ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਯੁਵਰਾਜ ਦੇਖੀ ਜਾਂਦਾ ਸਵੇਰੇ ਸਵੇਰੇ ਫੋਨ ਐਡੀ ਦੂਰ ਰੱਖਿਆ, ਪਹਿਲੀ ਵਾਰ ਦੇਖ ਰਿਹਾ ਹੈਗਾ। ਇਹਨੂੰ ਦੇਖਣਾ ਤਾਂ ਆਉਂਦਾ ਨਹੀਂਗਾ ਫੋਨ, ਇਹਨੂੰ ਐਂ ਹੁੰਦਾ ਮੈਂ ਚੱਕ ਲਾਂ ਵੀ ਕਿਹੜੇ ਲੋਟ ਚੱਕਾਂ। ਪੂਰੀ ਕੋਸ਼ਿਸ਼ ਕਰੀ ਜਾਂਦਾ, ਪਹਿਲਾਂ ਤਾਂ ਇੱਧਰ ਦੀ ਚੱਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਇੱਧਰ ਹੱਥ ਨਹੀਂ ਗਿਆ, ਹੁਣ ਉੱਧਰ ਲਵੇ ਵਗ ਗਿਆ। ਆ ਮੇਰੀ ਭੈਣ ਕੱਢੀ ਆਉਂਦੀ ਆ ਪੰਤਾਲੇ ਦੇ ਵਿੱਚ ਨਾ, ਕੱਲ ਏਕਮਨ ਨੇ ਨਾ ਡੱਬਾ ਡੇ ਤਾਂ ਤਾਹਾਂ ਤੋਂ ਇਹਦੇ ਵਿੱਚ ਫਸ ਗਿਆ। ਹੁਣ ਦੇਖਾਂ ਉਹ ਪਿਆਗਾ ਇਹ, ਹੁਣ ਨਾ ਤਾਂ ਕਿਸੇ ਲੋਟ ਨਿਕਲਦਾ ਹੈਗਾ, ਜੇ ਚਿੱਬਾ ਕਰਦੇ ਫਿਰ ਤਾਂ ਜ਼ਮੀਨ ਨਿਕਲਣਾ ਹੈਗਾਗਾ ਹਨਾ।
ਹੋ ਜੂਗਾ।
ਚੁੰਬਕ ਨਾ ਨਿਕਲੂਗਾ ਜੇ ਤਾਂ ਹੀ ਖਿੱਚਦੀ ਚੁੰਬਕ ਨਾ, ਫਿਰ ਭਾਵੇਂ ਨਿਕਲਿਆ ਵੀ
ਚਿੱਬਾ ਕਰਦੀ ਆ ਮੈਂ, ਦੇਖਦੀ ਆ।
ਨਹੀਂ ਨਿਕਲਦਾ। ਕੱਲ ਕਿੰਨਾ ਦਾ ਮੱਥਾ ਮਾਰਿਆ।
ਚੱਲ ਚਿੱਬਾ ਨਹੀਂ ਕੀਤਾ।
ਤੇ ਮੈਂ ਹੁਣ ਚੀਰਦੀਆਂ ਨੀ ਕੇ ਕਰੇਲੇ ਕੱਲ ਲੈ ਕੇ ਆਏ ਸੀ ਬਿੱਟੂ ਖੇਤੋਂ, ਲੱਗੇ ਹੋਏ ਨੇਗੇ ਉੱਥੇ, ਇੱਕ ਅੱਧੀ ਬੱਲ ਜੀ ਹੈਗੀ।
ਕੱਢ ਦੇਗਾ। ਆ ਕੱਢੀ ਜਾਂਦਾ ਲੈ।
ਇਹ ਕਿੱਥੋਂ ਕੱਢ ਦੂਗਾ?
ਇਹ ਕੋਸ਼ਿਸ਼ ਕਰਦਾ ਕੱਢਣ ਦੀ।
ਕੋਸ਼ਿਸ਼ ਕਰਦਾ, ਕੱਢ ਦੇ। ਚਲੋ ਜ਼ੋਰ ਲਗਾਓ। ਹਾਈਸ਼ਾ ਡੱਬੇ ਨੂੰ ਕਹ ਕਿ ਡੱਬੇ ਬਾਹਰ ਨਿਕਲਿਆ, ਫੂਕਾ ਨਾ ਨਿਕਲਿਓ।
ਫੂਕਾਂ ਮਾਰੀ ਜਾਂਦਾ ਇੱਥੇ।
ਕੋਸ਼ਿਸ਼ ਤਾਂ ਭਈ ਸਾਡਾ ਮੁੰਡਾ ਪੂਰਾ ਕਰੀ ਜਾਂਦਾ ਗਾ ਵੀ ਨਿਕਲ ਜੇ। ਹੈਂ ਓਏ, ਚਲੋ ਚਲੋ ਚਲੋ।
ਨਿਕਲਦਾ ਨਹੀਂ ਪੁੱਤ।
ਮੈਂ ਲੈ ਕੇ ਜਾਊਂਗੀ ਆਪਦੇ ਖਾਤਰ ਥੋੜੇ ਜਿਹੇ ਚੀਰ ਕੇ, ਕੱਲੇ ਉੱਤੋਂ ਛਿਲਕੇ ਛਿਲਕੇ ਜਿਹੇ ਚੀਰੂੰਗੀ।
ਇਹ ਨਹੀਂ ਕਹਿੰਦਾ ਚਿੱਬਾ।
ਆਹ ਨਹੀਂ ਚੀਰਦੀ ਹੈਗੀ, ਫਿਰ ਕੌੜੀ ਬਣ ਜਾਂਦੀ ਇਹਨਾਂ ਨਾਲ। ਤੇ ਵੈਸੇ ਤਾਂ ਬਿੱਟੂ ਆਪਦੇ ਖਾਤਰ ਲਿਆਇਆ ਸੀਗਾ, ਉਹਦੇ ਫੇਵਰੇਟ ਨੇਗੇ। ਤੇ ਉਹਨੇ ਮੈਨੂੰ ਕਿਹਾ ਸੀਗਾ, ਕਹਿੰਦਾ ਤੂੰ ਲੈ ਜੀ, ਕਹਿੰਦਾ ਥੋੜੇ ਜਿਹੇ ਧਰ ਕੇ ਬਾਕੀ ਉਹਦੇ ਆਏ ਤੋਂ ਬਣਾ ਦਾਂਗੇ ਉਹਨੂੰ। ਇਹ ਨੀ ਨਿਕਲਦਾ ਪੁੱਤ, ਦੋਨੇ ਹੱਥ ਪਾਏ, ਦੋਨੇ ਹੱਥ ਪਾਈ ਜਾਂਦਾ। ਉਹ ਚੱਕੂ ਹੁਣ ਡੰਡਾ ਵੀ ਮੈਂ ਇਹਦੇ ਨਾਲ ਕੱਢੂੰਗਾ।
ਮੈਂ ਕੱਢ ਕੇ ਹਟੀ ਆਂ ਪੁੱਤ, ਇਹ ਨਿਕਲਦਾ ਨਹੀਂ ਸੋਹਣਿਆ।
ਦੇਖ ਦੇਖ ਲੈ, ਇੰਨਾ ਦਿਮਾਗ ਹੈਗਾ ਕਿਸੇ ਕੋਲ ਵੀ ਇਹਦੇ ਨਾਲ ਨਿਕਲ ਜੂਗਾ।
ਤੇਰੀ ਮਾਂ ਕਰਕੇ ਹਟੀ ਆ, ਮੱਥਾ ਮਾਰ ਕੇ ਹਟੀ ਆ ਨਾਲ।
ਦੇਖੀ ਦੇਖੀ ਕੱਢੂਗਾ, ਫੜਾਈ ਇਹਨੂੰ।
ਚਲ ਆਪਾਂ ਦੋਨੇ ਕਰ, ਆਪਾਂ ਦੋਨੇ ਕਰ ਲੈ। ਆਹੋ ਆ ਕੱਢ।
ਚੱਲ ਚੱਲ,
ਹੱਥ ਲੈ ਮਰਾ ਲੈ ਕਿਤੇ। ਮੈਂ ਡਲੇ ਡਲੇ ਨਾ
ਨਹੀਂ ਮਾਰਨਾ ਆਉਂਦਾ ਨੀਗਾ। ਲੈ ਉਹ ਡੰਡਾ ਵਾਲਾ ਵੀ ਨਾ ਫਸਾ ਦੀ ਵਿੱਚ।
ਲੜਾਂ
ਲੈ
ਐ ਮਾਰਾ ਮਾਰ ਮਾਰ।
ਅਸੀਂ ਬਣਾਏ ਸੀਗੇ ਆਲੂ ਤੇ ਉਹ ਵਿੱਚ ਪਕੌੜੇ ਨੇਗੇ। ਜਮੀ ਨੀ ਵਧੀਆ ਲੱਗਦੀ ਹੈਗੀ ਮੈਨੂੰ ਇਹ ਸਬਜ਼ੀ, ਤਾਂ ਕਰਕੇ ਮੈਂ ਹੁਣ ਥੋੜ੍ਹੇ ਜਿਹੇ ਦੋ ਕੁ ਗੰਢੇ ਚੀਰੇ ਨੇ ਤੇ ਥੋੜ੍ਹੇ ਜਿਹੇ ਕਰੇਲੇ, ਤੇ ਮੈਂ ਆਪਦੀ ਜੋਗੀ ਵਾਸਤੇ ਤੇ ਬਣਾ ਲੂੰਗੀ। ਆ ਇਹਨੂੰ ਭੁਜੀਆ ਦਿੱਤਾ ਸੀ ਖਾਣ ਨੂੰ, ਮਾਂ ਦੇ ਪੁੱਤ ਨੇ ਸਾਰਾ ਖੰਡਿਆ ਕੇ ਧਰਤਾ। ਹੁਣ ਥੱਲੋਂ ਚੱਕ ਚੱਕ ਖਾਈ ਜਾਂਦਾ ਗਾ। ਹੈਂ ਵੇ ਦੱਸੀ। ਪਹਿਲਾਂ ਮੈਂ ਪਾਉਂਗੀ ਗੰਢੇ ਇਹਦੇ 'ਚ।
ਨਿੱਕੇ ਨਿੱਕੇ ਚਮਚਾ ਨੂਣ ਦਾ ਰੱਖਾਂਗੇ ਪਾ ਕੇ ਉਹ ਪਾ ਦਿੰਦੀ ਹਾਂ। ਅਗਲੀ ਮੈਂ ਕਰੇਲੇ ਪਾ ਦਿੰਦੀ ਹਾਂ ਇਹਦੇ ਵਿੱਚ ਹੀ ਪਾ ਦੇਣੇ, ਵਿੱਚ ਭੁੱਜ ਜਾਣਗੇ ਗੰਢਿਆਂ ਦੇ ਨਾਲ। ਜਿਹੜਾ ਗੰਢਿਆਂ 'ਚੋਂ ਪਾਣੀ ਨਿਕਲੂਗਾ ਬਸ। ਬਸ ਇੱਥੇ ਹੁਣ ਨੂਣ ਪਾ ਕੇ ਢੱਕ ਦਾਂਗੇ, ਬਸ ਐਂ ਬਣ ਜੂਗੀ। ਇਹਦੇ ਵਿੱਚ ਹਲਦੀ ਤੇ ਮਿਰਚਾਂ ਮੈਂ ਪਾ ਕੇ ਰੱਖ ਲਈਆਂ। ਥੋੜ੍ਹੇ ਥੋੜ੍ਹੇ ਕੱਚੇ ਜਿਹੇ ਲੱਗਦੇ ਹੈਗੇ, ਬਸ ਐਂ ਸੇਕ ਜਿਹੇ ਨਾਲ ਭੁੱਜ ਜਾਣਗੇ। ਇਹਦੇ ਵਿੱਚ ਬਸ ਪਾ ਕੇ ਰੱਖ ਦਿੰਦੇ ਆਪਾਂ ਹਲਦੀ ਤੇ ਮਿਰਚਾਂ। ਬਸ ਐਂ ਢੱਕ ਦੂੰਗੀ, ਭਾਫ ਨਹੀਂ ਬਣ ਜੂਗੀ। ਸਬਜ਼ੀ ਬਣ ਗਈ ਹੁਣ ਕਰੇਲਿਆਂ ਦੀ। ਬਸ ਇਹਨੂੰ ਬਸ ਐਂ ਢੱਕ ਦੂੰਗੀ ਬਿੰਦ ਕੁ, ਜੇ ਮਾੜੀ ਮੋਟੀ ਕੱਚੀ ਹੋਈ ਤਾਂ ਬਸ ਭਾਫ ਨਾਲ ਹੀ ਬਣ ਜੂਗੀ। ਹਜੇ ਨਹੀਂ ਪਾਉਂਦੀ, ਜਾਣ ਲੱਗੀ ਪਾਉਂਗੀ, ਉਹਨੇ ਢੱਕੇ ਦੇ। ਅਸੀਂ ਬਣਾਇਆ ਅੱਜ ਬਨਾਨਾ ਸ਼ੇਕ ਤੇ ਅਸੀਂ ਚਾਹ ਨਹੀਂ ਬਣਾਈ ਹੈਗੀ। ਅਸੀਂ ਆਖਿਆ ਵੀ ਚੱਲ ਗਰਮੀ ਵਾਲੀ ਆ, ਰੋਜ਼ ਰੋਜ਼ ਚਾਹ ਪੀ ਕੇ ਕਰਾਂਗੇ। ਇੱਕ ਗੜਬੀ ਦੁੱਧ ਦੀ ਪਈ ਸੀਗੀ, ਉਹਦੇ ਵਿੱਚ ਇੱਕ ਗੜਬੀ ਮੈਂ ਪਾਣੀ ਦੀ ਪਾਤੀ, ਚਾਰ ਕੇਲੇ ਪਾ ਕੇ ਅਸੀਂ ਬਨਾਨਾ ਸ਼ੇਕ ਬਣਾ ਲਿਆ। ਤੁਹਾਨੂੰ ਦਿਖਾਉਣੀ ਆ। ਆ ਦੇਖੋ, ਤਿੰਨ ਗਲਾਸ ਬਣਾਏ ਪਏ ਨੇ। ਆ ਮੰਮੀ ਦਾ, ਆ ਮੇਰੀ ਭੈਣ ਦਾ, ਆ ਮੇਰਾ। ਇਹਦੇ ਵਿੱਚ ਮੈਨੂੰ ਹੋਰ ਕੱਢ ਦੂੰਗੀ, ਜਵਰਾਜ ਪੀ ਲੂਗਾ। ਆ ਮੇਰੀ ਫਰੈਂਡ ਨੇ ਨੇਲ ਕਰਵਾਏ ਸੀਗੇ, ਇੱਥੋਂ ਪਤਾ ਲੱਗ ਰਿਹਾ ਹੈਗਾ। ਦੇਖੋ, ਪਿੱਛੇ ਨਵੇਂ ਨਹੁੰ ਆ ਰਹੇ ਨੇਗੇ ਤੇ ਜਿਹੜੇ ਕਰਵਾਏ ਸੀਗੇ ਉਹ ਅੱਗੇ ਜਾ ਰਹੇ ਨੇਗੇ। ਜਮਾਂ ਚੜੇਲਾਂ ਵਾਂਗੂ ਨਹੁੰ ਲੱਗ ਰਹੇ ਨੇ। ਕੀ ਕਰੀ ਜਾਂਦੀ ਸੀਗੀ?
ਉਹ ਸੀਗਾ ਟਿਪਸ ਨਹੀਂ ਸੀਗੀਆਂ, ਉਹ ਪਟਰੀ ਸੀ, ਉਹ ਲੈ ਗਿਆ ਉਹਦੇ ਨਾਲ ਖੂਨ ਨਿਕਲਣ ਲੱਗ ਗਿਆ।
ਅੱਛਾ, ਉਹ ਕਟਰ ਨਾਲ ਇਹਦਾ ਆ ਨੇਲ ਜਿਹੜਾ ਉੱਤੋਂ ਲੈ ਗਿਆ ਇਹ, ਵੈਸੇ ਤਾਂ ਨਕਲੀ ਲੱਗਿਆ ਹੋਇਆ ਸੀਗਾ ਤੇ ਨਾਲ ਹੀ ਉਹ ਦੂਜਾ ਲੈ ਗਿਆ, ਉਹ ਚ ਖੂਨ ਨਿਕਲਣ ਲੱਗ ਗਿਆ ਹੁਣ ਵਿਚਾਰੀ ਦੇ।
ਖੂਨ ਨਿਕਲਣ ਲੱਗ
ਆ ਦੇਖੀ, ਪਿਛਲੇ ਨਹੁੰ ਨਵੇਂ ਆਈ ਜਾਂਦੇ ਹਨਾ, ਆ ਅੱਗੇ ਅੱਗੇ ਜਾਈ ਜਾਂਦੇ ਨੇ। ਤੂੰ ਇਹਨੂੰ ਕਹਿ ਉਹ ਨਾ ਕਰੀ, ਲਾਹੀ ਨਾ ਇਹਨੂੰ, ਆਪਣੇ ਆਪ ਇਹ ਕੰਨੀ ਜਾ ਜਾਣਗੇ, ਉਹ ਵੱਧ ਜਾਣਗੇ, ਕਿੰਨੇ ਬੁਰੇ ਲੱਗਣਗੇ ਨਾ।
ਗਿਆ। ਸਾਰੇ ਥੋੜੇ ਬੇਕਾਰ ਲੱਗੀ ਜਾਂਦੇ, ਨੀਚੇ ਵਾਲੇ ਵੀ ਬੇਕਾਰ ਲੱਗ ਰਹੇ ਆ।
ਇਹ ਹੈ, ਇਹ ਮਹਾਨ ਹਸਤੀ ਹੈ ਇਹ, ਜਿਸ ਨੇ ਆਪਦੇ ਹੱਥ ਤੇ ਖੁਦ ਸੱਟ ਮਾਰੀ ਆ। ਦੇਖੋ, ਖੁਦ ਪੰਗੇ ਲਈ ਜਾਂਦੀ ਸੀਗੀ, ਹੁਣ ਤਾਂ ਪੈ ਨਹੀਂ ਹੁਆ।
ਹਾਏ, ਬਾਲੇ ਚੀਸ ਪਈ ਆ ਰਹੀ ਹੈ ਬਾਹਲੀ ਜ਼ਿਆਦਾ।
ਸਾਡੇ ਆਊਟਲੈਟ ਦੀ ਲਾਈਟ ਚਲੀ ਗਈ, ਬਾਹਰ ਮੀਂਹ ਲੈਣ ਲੱਗ ਗਿਆ ਪੂਰਾ, ਤਾਂ ਕਰਕੇ ਲਾਈਟ ਵੀ ਇੱਥੋਂ ਦੀ ਕੱਟਤੀ। ਦੇਖੋ, ਮੀਂਹ ਲੈ ਪਿਆ। ਮੰਮੀ ਦਾ ਹੁਣੀ ਫੋਨ ਆਇਆ ਸੀਗਾ ਮੇਰੇ ਪਿੰਡੋਂ, ਉਧਰੋਂ ਪੇਕਿਆਂ ਤੋਂ, ਕਹਿੰਦੇ ਕਿ ਸਾਡੇ ਤਾਂ ਮੀਂਹ ਬਾਹਲਾ ਪਈ ਜਾਂਦਾਗਾ ਤੇ ਇੱਧਰ ਵੀ ਬਸ ਹੁਣੀ ਆ ਪਿਆ, ਪਹਿਲਾਂ ਤਾਂ ਹੈ ਨਹੀਂ ਸੀਗਾ।
ਉਹ ਉਧਰ ਖੰਜੂਰਾਂ ਲੱਗੀਆਂ ਪਈਆਂ ਨੇਗੀਆਂ। ਇੱਧਰੋਂ ਆਉਂਦਾ ਪੂਰਾ ਮੀਂਹ ਚੜਿਆ। ਨੀਰਜ ਨੇ ਮੰਗਾਈਆਂ ਸੀ ਖਜੂਰਾਂ, ਅਸੀਂ ਆਪ ਆਪ ਤੋੜ ਕੇ ਖਾ ਆਈਆਂ ਦੋ ਦੋ, ਇਹਨੂੰ ਲਿਆ ਕੇ ਨੀ ਦਿੱਤੀ। ਫਿਰ ਲਾਈਟ ਆ ਗਈ। ਉਹ ਤਾਂ ਦੋ ਕੀ ਡਿੱਗੀਆਂ ਪਈਆਂ ਸੀਗੀਆਂ, ਉਹ ਮੈਂ ਖਾ ਲਈਆਂ ਚੱਕ ਕੇ। ਤੇਰੀ ਮੰਮੀ ਤੈਨੂੰ ਪੁੱਛਦੀ ਸੀ, ਤੂੰ ਕਹਿੰਦਾ ਮੈਂ ਨਹੀਂ ਖਾਂਦਾ। ਅਸੀਂ ਖਾਂਦੇ ਹੈਗੇ ਹੁਣ ਪਨੀਰ ਦੀ ਭੁਰਜੀ। ਨੀਰਜ ਲੈ ਕੇ ਆਏ ਸੀ ਬਣਾ ਕੇ, ਉਹਨੇ ਤਾਂ ਖਾਧੀ ਨਹੀਂ, ਉਹਨੇ ਦੋ ਰੋਟੀਆਂ ਛੱਡ ਦਿੱਤੀਆਂ ਤੇ ਮੈਂ ਘਰੋਂ ਦੋ ਕੁ ਰੋਟੀਆਂ ਲੈ ਕੇ ਆਈ ਸੀ, ਉਹੀ ਖਾਧੀਆਂ ਸੀਗੀਆਂ। ਹਜੇ ਮੈਨੂੰ ਦੁਬਾਰੇ ਭੁੱਖ ਲੱਗੀ, ਤਿੰਨ ਚਾਰ ਵਜੇ ਨੇਗੇ। ਹੁਣ ਅਸੀਂ ਇਹ ਖਾਂਦੇ ਹੈਗੇ ਦੋਨੇ ਜਾਣੇ ਬਹਿ ਕੇ।